ਅੱਜ ਜਿਸ ਤਰੀਕੇ ਦੇ ਨਾਲ ਲਾਲਾ ਜਗਤ ਨਰਾਇਣ ਜੀ ਦੀ ਚੁਤਾਲੀਵੀਂ ਬਰਸੀ ਹੈ, ਉਹਦੇ ਉੱਤੇ ਸਾਰੇ ਹੀ ਨੌਜਵਾਨਾਂ ਦਾ, ਮਹਿਲਾਵਾਂ ਦਾ ਤੇ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਬਹੁਤ ਉਤਸ਼ਾਹ ਦੇ ਨਾਲ ਅੱਜ ਸਵੇਰ ਤੋਂ ਹੀ ਬਲੱਡ ਡੋਨੇਟ ਕਰ ਰਹੇ ਨੇ। ਉੱਤੇ ਲੈ ਕੇ ਅੱਜ ਸਾਰਾ ਲੋੜ ਹੈ ਲੋਕਾਂ ਨੂੰ ਤੇ ਲੀਡਰਾਂ ਨੂੰ ਤੇ ਅਖਬਾਰਾਂ ਨੂੰ ਵੀ ਉਹਨਾਂ ਵਾਂਗੂ ਕੰਮ ਕਰਨ ਦੀ, ਤੇ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਅਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰ ਰਹੇ ਹਾਂ ਤੇ ਇਹਨੂੰ ਸਹੀ ਤਰੀਕੇ ਦੇ ਨਾਲ ਤੇ ਸਹੀ ਜਗ੍ਹਾ ਦੇ ਉੱਤੇ ਯੂਜ਼ ਕੀਤਾ ਜਾਏਗਾ। ਹੁਣ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਰ ਚੁੱਕੇ ਨੇ ਤੇ ਪ੍ਰੋਪਰ ਗਿਣਤੀ ਤੁਹਾਨੂੰ ਅਸੀਂ ਸ਼ਾਮ ਨੂੰ ਜ਼ਰੂਰ ਇਕੱਠੀ ਕਰਕੇ ਜ਼ਰੂਰ ਦੱਸਾਂਗੇ। ਸਾਡੀ ਕੋਸ਼ਿਸ਼ ਹੈ ਅੱਜ ਅਸੀਂ ਪੰਜ ਸੌ ਤੋਂ ਵੱਧ ਡੋਨਰ ਕਰਕੇ ਦਵਾਂਗੇ।
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਗਬਾਣੀ ਪੰਜਾਬ ਕੇਸਰੀ ਦੇ ਪੱਤਰਕਾਰਾਂ ਦੇ ਵੱਲੋਂ amritsar ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਾਂ ਫਿਰ ਵੱਖ-ਵੱਖ ਇਲਾਕਿਆਂ ਦੇ ਵਿੱਚ ਲਗਾਤਾਰ ਬਲੱਡ ਕੈਂਪ ਲਗਾਏ ਜਾ ਰਹੇ ਨੇ। ਤਾਂ ਇਸ ਵੇਲੇ ਅਸੀਂ amritsar ਦੇ ਮਜੀਠਾ ਰੋਡ ਪਾਪਾ ਹਾਈ ਸਕੂਲ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਾਂ ਫਿਰ ਮਹਿਲਾਵਾਂ ਇਸ ਬਲੱਡ ਕੈਂਪ ਦੇ ਵਿੱਚ ਪਹੁੰਚ ਰਹੀਆਂ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾਣਾ, ਤੁਸੀਂ ਵੇਖ ਸਕਦੇ ਹੋ ਕਿ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਜਿਹੜੇ ਕੈਂਪ ਨੇ ਉਹ ਲਗਾਤਾਰ ਲਗਾਏ ਜਾ ਰਹੇ ਨੇ। ਚੁਤਾਲੀਵਾਂ ਜਿਹੜਾ ਕੈਂਪ ਆ ਉਹ ਇਸ ਵਾਰ ਲਗਾਇਆ ਗਿਆ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਮੇਰੇ ਨਾਲ ਬੀਜੇਪੀ ਦੇ ਲੀਡਰ ਅਕਸ਼ੇ ਸ਼ਰਮਾ ਜੀ ਨੇ। ਤਾਂ ਅਕਸ਼ੇ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਆਪਣੇ ਹਲਕੇ ਦੇ ਵਿੱਚ ਆ ਕੇ ਬਲੱਡ ਕੈਂਪ ਲਗਾਇਆ ਜੀ ਇੱਥੇ?
ਅੱਜ ਜਿਸ ਤਰੀਕੇ ਦੇ ਨਾਲ ਲਾਲਾ ਜਗਤ ਨਰਾਇਣ ਜੀ ਦੀ ਚੁਤਾਲੀਵੀਂ ਬਰਸੀ ਹੈ, ਉਹਦੇ ਉੱਤੇ ਸਾਰੇ ਹੀ ਨੌਜਵਾਨਾਂ ਦਾ, ਮਹਿਲਾਵਾਂ ਦਾ ਤੇ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਬਹੁਤ ਉਤਸ਼ਾਹ ਦੇ ਨਾਲ ਅੱਜ ਸਵੇਰ ਤੋਂ ਹੀ ਬਲੱਡ ਡੋਨੇਟ ਕਰ ਰਹੇ ਨੇ। ਤੇ ਜਿਵੇਂ ਕਿ ਲਾਲਾ ਜੀ ਦੀ ਸੋਚ ਸੀਗੀ ਹਮੇਸ਼ਾ ਆਮ ਵਰਗ ਦੇ ਨਾਲ ਖੜਨਾ, ਉਹਨਾਂ ਦੇ ਲਈ ਆਵਾਜ਼ ਉਠਾਣੀ, ਉਹਨਾਂ ਲਈ ਕੰਮ ਕਰਨਾ, ਉਸੇ ਸੋਚ ਨੂੰ ਲੈ ਕੇ ਉਹਨਾਂ ਚੀਜ਼ਾਂ ਦੇ ਉੱਤੇ ਲੈ ਕੇ ਅੱਜ ਸਾਰਾ ਲੋੜ ਹੈ ਲੋਕਾਂ ਨੂੰ ਤੇ ਲੀਡਰਾਂ ਨੂੰ ਤੇ ਅਖਬਾਰਾਂ ਨੂੰ ਵੀ ਉਹਨਾਂ ਵਾਂਗੂ ਕੰਮ ਕਰਨ ਦੀ, ਤੇ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਅਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰ ਰਹੇ ਹਾਂ ਤੇ ਇਹਨੂੰ ਸਹੀ ਤਰੀਕੇ ਦੇ ਨਾਲ ਤੇ ਸਹੀ ਜਗ੍ਹਾ ਦੇ ਉੱਤੇ ਯੂਜ਼ ਕੀਤਾ ਜਾਏਗਾ।
ਜੇਕਰ ਅਸੀਂ ਗੱਲ ਕਰੀਏ, ਅੱਜ ਤੁਸੀਂ ਆਪਣੇ ਹਲਕੇ ਦੇ ਵਿੱਚ ਇਹ ਬਲੱਡ ਕੈਂਪ ਲਗਾਇਆ, ਤਾਂ ਤੁਹਾਡੇ ਹਲਕੇ ਦੇ ਵਿੱਚੋਂ ਕਿੰਨੇ ਕੁ ਲੋਕ ਹੁਣ ਤੱਕ ਜਿਹੜਾ ਖੂਨਦਾਨ ਕਰਨ ਦੇ ਲਈ ਇੱਥੇ ਪਹੁੰਚੇ ਨੇ?
ਹੁਣ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਰ ਚੁੱਕੇ ਨੇ ਤੇ ਪ੍ਰੋਪਰ ਗਿਣਤੀ ਤੁਹਾਨੂੰ ਅਸੀਂ ਸ਼ਾਮ ਨੂੰ ਜ਼ਰੂਰ ਇਕੱਠੀ ਕਰਕੇ ਜ਼ਰੂਰ ਦੱਸਾਂਗੇ। ਸਾਡੀ ਕੋਸ਼ਿਸ਼ ਹੈ ਅੱਜ ਅਸੀਂ ਪੰਜ ਸੌ ਤੋਂ ਵੱਧ ਡੋਨਰ ਕਰਕੇ ਦਵਾਂਗੇ ਕਿ ਜਿੱਦਣ ਇਹ ਹੋਇਆ ਸੀਗਾ ਸਾਨੂੰ ਸੀਗਾ ਵੀ ਸੌ ਤੋਂ ਦੋ ਸੌ ਤੋਂ ਵੱਧ ਕਦੀ ਗਿਣਤੀ amritsar ਦੇ ਵਿੱਚ ਨਹੀਂ ਹੋਈ। ਅੱਜ ਸਾਡੀ ਉਮੀਦ ਹੈ ਕਿ ਪੰਜ ਸੌ ਤੋਂ ਵੱਧ ਨੌਜਵਾਨਾਂ ਤੇ ਮਹਿਲਾਵਾਂ ਵੱਲੋਂ ਇਹ ਗਿਣਤੀ ਕ੍ਰਾਸ ਕੀਤੀ ਜਾਏਗੀ।
ਤੇ ਕਿੰਨੇ ਵਜੇ ਤੱਕ ਇਹ ਕੈਂਪ ਜਾਰੀ ਰਹੇਗਾ ਜੀ?
ਇਹ ਸ਼ਾਮ ਨੂੰ ਪੰਜ ਵਜੇ ਤੱਕ ਜਾਰੀ ਰਹੇਗਾ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਹੋਰ ਵੀ ਜਿਹੜੇ ਉਪਰਾਲੇ ਨੇ ਤੁਹਾਡੇ ਵੱਲੋਂ ਆਪਣੇ ਹਲਕੇ ਦੇ ਵਿੱਚ ਕੀਤੇ ਜਾਣਗੇ ਜੀ?
ਅਸੀਂ ਕਰਦੇ ਰਹਿੰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿੰਨੀ ਵੱਧ ਤੋਂ ਵੱਧ ਲੋਕਾਂ ਨੂੰ ਤੇ ਲੋਕਾਂ ਦੇ ਲਈ ਜਿਸ ਤਰੀਕੇ ਲਈ ਵੀ ਅਸੀਂ ਕੰਮ ਕਰ ਸਕੀਏ ਹਮੇਸ਼ਾ ਕਰਦੇ ਰਵਾਂਗੇ। ਭਾਵੇਂ ਉਹ ਪੜ੍ਹਾਈ ਦਾ ਮਸਲਾ ਹੈ, ਭਾਵੇਂ ਉਹ ਕਿਸੇ ਦੇ ਰੋਜ਼ਗਾਰ ਦਾ ਮਸਲਾ ਹੈ, ਭਾਵੇਂ ਉਹ ਜਵਾਨੀ ਦਾ ਮਸਲਾ ਹੈ, ਕਿਸਾਨੀ ਦਾ ਹੈ, ਮਜ਼ਦੂਰ ਦਾ ਹੈ, ਹਰੇਕ ਵਰਗ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਤੇ ਖੜੇ ਰਵਾਂਗੇ।
ਤਾਂ ਤੁਸੀਂ ਵੇਖਿਆ ਕਿ ਬੀਜੇਪੀ ਦੇ ਲੀਡਰ ਅਕਸ਼ੇ ਸ਼ਰਮਾ ਨਾਲ ਗੱਲਬਾਤ ਕੀਤੀ ਗਈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਉਹਨਾਂ ਦੇ ਵੱਲੋਂ ਆਪਣੇ ਹਲਕੇ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਾਂ ਫਿਰ ਮਹਿਲਾਵਾਂ ਇਸ ਕੈਂਪ ਦੇ ਵਿੱਚ ਸ਼ਾਮਲ ਹੋਣ ਦੇ ਲਈ ਜ਼ਰੂਰ ਪਹੁੰਚਦੀਆਂ ਪਈਆਂ। ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਮੇਰੇ ਨਾਲ ਜਗਬਾਣੀ ਦੇ ਸੀਨੀਅਰ ਪੱਤਰਕਾਰ ਰਮਨ ਸ਼ਰਮਾ ਜੀ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਬਲੱਡ ਕੈਂਪ ਲੱਗਾ ਜੀ ਅੱਜ ਇੱਥੇ?
ਮੈਂ ਸਾਹਿਲ, ਤੁਹਾਨੂੰ ਪਤਾ ਵਾ ਆਪਾਂ ਪਰਸੋਂ ਪਿਛਲੇ ਪਰਸੋਂ ਵੀ ਆਪਾਂ ਬਲੱਡ ਡੋਨੇਸ਼ਨ ਕੈਂਪ ਆਪਣੇ amritsar ਆਫਿਸ ਦੇ ਵਿੱਚ ਅ, ਕੀਤਾ ਸੀ। ਉਸ ਤੋਂ ਪਹਿਲੇ ਵੀ ਇੱਕ ਕੈਂਪ ਹੋਇਆ। ਹੁਣ ਸਾਡੇ ਅਗਲੇ ਨੌਂ ਤਰੀਕ ਨੂੰ amritsar ਦੇ ਵਿੱਚ ਤਿੰਨ ਕੈਂਪ ਹੋਰ ਨੇ। ਤੇ ਜੋ ਅਸੀਂ ਇੱਕ ਕੈਂਪ ਲਗਾ ਰਹੇ ਸੀ, ਅ, ਲਗਾਉਂਦੇ ਸਾਂ ਹਰ ਸਾਲ ਲਾਲਾ ਜੀ ਦੀ ਅ, ਯਾਦ ਦੇ ਵਿੱਚ, ਉਹਨਾਂ ਨੂੰ ਸਮਰਪਿਤ ਆਪਾਂ ਇੱਕ ਕੈਂਪ ਲਗਾਉਂਦੇ ਸਾਂ, ਹੁਣ ਉਹਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਔਰ ਤੁਸੀਂ ਦੇਖੋ ਕਿ ਅਸੀਂ ਉਹੀ ਯੂਥ ਨੂੰ ਕਹਿੰਦੇ ਹਾਂ ਕਿ ਯੂਥ ਅੱਗੇ ਆਵੇ, ਔਰ ਅੱਜ ਮੈਂ ਕਹਿ ਰਿਹਾ ਕਿ ਵੀ ਅੱਜ ਹਲਕਾ amritsar ਨਾਰਥ ਦੇ ਵਿੱਚ ਸ- ਅ, ਸਾਨੂੰ ਅਕਸ਼ੇ ਸ਼ਰਮਾ, ਉਹਨਾਂ ਦੀ ਜਿਹੜੀ ਟੀਮ ਹੈ, ਇੰਨਾ ਉਹ ਸਾਨੂੰ ਉਹਨਾਂ ਨੇ ਕੀਤਾ ਹੈ ਕਿ ਵੀ ਪੰਜ ਸੌ ਪਲੱਸ। ਅਸੀਂ amritsar ਦੇ ਵਿੱਚ ਕਦੇ ਵੀ ਨਹੀਂ, ਮਤਲਬ ਸੌ, ਡੇਢ ਸੌ, ਦੋ ਸੌ ਦੇ ਵਿੱਚ ਇੰਨੇ ਤੱਕ ਆਪਾਂ ਕਰਦੇ ਸਾਂ, ਪਰ ਉਹਨਾਂ ਵੱਲੋਂ ਹੀ ਇਹ ਸਾਰਾ ਕੈਂਪ ਅ, ਅਕਸ਼ੇ ਸ਼ਰਮਾ ਵੱਲੋਂ ਹੀ ਲਗਾਇਆ ਗਿਆ ਹੈ। ਤੇ ਔਰ ਮੈਨੂੰ ਉਮੀਦ ਹੈ ਕਿ ਇਸ ਤੋਂ ਬਾਅਦ ਵੀ ਇਹਨਾਂ ਨੂੰ ਵੇਖਦੇ ਹੋਏ, ਅਕਸ਼ੇ ਸ਼ਰਮਾ ਨੂੰ ਵੇਖਦੇ ਹੋਏ ਹੋਰ ਵੀ ਯੁਵਾ ਅੱਗੇ ਆਉਣਗੇ ਤੇ ਇਹੋ ਜਿਹੇ ਕੈਂਪ, ਕਿਉਂਕਿ ਖੂਨਦਾਨ ਇੱਕ ਮਹਾਦਾਨ ਗਿਣਿਆ ਗਿਆ ਹੈ। ਇਹ ਖੂਨ ਕਿਸੇ ਜਾਤੀ ਧਰਮ ਨੂੰ ਕਿਸੇ ਨੂੰ ਕਿਸੇ ਨੂੰ ਨਹੀਂ ਪਤਾ ਇਹ ਔਖੇ ਟਾਈਮ ਤੇ ਕਿ- ਕਿਹਨੂੰ ਚੜ੍ਹ ਜਾਣਾ ਹੈ। ਤੇ ਮੇਰਾ ਇਹੀ ਸਾਰਿਆਂ ਨੂੰ ਅਪੀਲ ਵੀ ਹੈਗੀ ਹੈ ਕਿ ਅ, ਲੋਕੀ ਵੱਧ ਤੋਂ ਵੱਧ ਖੂਨਦਾਨ ਕਰਨ, ਕਿਸੇ ਨੂੰ ਲੋੜਵੰਦ ਨੂੰ ਇਹ ਇਹ ਖੂਨ ਦੀ ਲੋੜ ਪੈ ਸਕਦੀ ਹੈ।
ਜੇਕਰ ਅਸੀਂ ਗੱਲ ਕਰੀਏ ਨੌਂ ਤਰੀਕ ਨੂੰ ਕਿਹੜੀ ਜਗ੍ਹਾ ਤੇ ਕੈਂਪ ਲੱਗਦੇ ਪਏ ਨੇ, ਤਾਂ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਉਹ ਵੱਧ ਚੜ੍ਹ ਕੇ ਜ਼ਰੂਰ ਉੱਥੇ ਪਹੁੰਚਣ?
ਨੌਂ ਤਰੀਕ ਦੇ ਵਿੱਚ ਸਾਡਾ ਇੱਕ amritsar ਗਰੁੱਪ ਆਫ ਕਾਲਜ ਦੇ ਵਿੱਚ ਲੱਗ ਰਿਹਾ, ਇੱਕ ਗਲੋਬਲ ਦੇ ਵਿੱਚ ਲੱਗ ਅ, ਲੱਗ ਰਿਹਾ, ਇੱਕ ਈਐਮਸੀ ਦੇ ਵਿੱਚ ਲੱਗ ਰਿਹਾ। ਸਾਡੇ ਤਿੰਨ ਕੈਂਪ amritsar ਦੇ ਵਿੱਚ ਲੱਗ ਰਹੇ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਕਿ ਸ- ਅ, ਹਿਮਾਚਲ, ਜੇ ਐਂਡ ਕੇ, ਪੰਜਾਬ, ਹਰਿਆਣਾ, ਹਰ ਜਗ੍ਹਾ ਤੇ ਹਰ ਜ਼ਿਲ੍ਹੇ ਦੇ ਵਿੱਚ ਕੈਂਪ ਅ, ਅ, ਕਾਫੀ ਗਿਣਤੀ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ। ਔਰ ਇਸ ਵਾਰ ਇੱਕ ਇਹ ਵੀ ਚੀਜ਼ ਵੇਖਣ ਨੂੰ ਅ, ਆਈ ਹੈ ਕਿ ਵੀ ਇਸ ਵਾਰ ਜੋ ਸਾਡੇ ਕੈਂਪ ਇੱਕ ਤਰੀਕ ਇੱਕ ਸਤੰਬਰ ਤੋਂ ਸ਼ੁਰੂ ਹੋ ਕੇ ਨੌਂ ਤਰੀਕ ਨੂੰ ਆਪਾਂ ਉਹਨੂੰ ਵਾਈਂਡ ਅਪ ਕਰਦੇ ਸਾਂ, ਉਹ ਇਹ ਕੈਂਪ ਇਸ ਵਾਰ ਪੰਦਰਾਂ ਅਗਸਤ ਤੋਂ ਲੈ ਕੇ ਸ਼ੁਰੂ ਹੋਏ ਹੈ ਤੇ ਹੁਣ ਤੱਕ ਚੱਲਦੇ ਆ ਰਹੇ ਹੈ ਤੇ ਨੌਂ ਤਰੀਕ ਤੱਕ ਆਪਣੇ ਚੱਲਣਗੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਸੀਨੀਅਰ ਪੱਤਰਕਾਰ ਰਮਨ ਸ਼ਰਮਾ ਜੀ ਵੱਲੋਂ ਜਾਣਕਾਰੀ ਦਿੱਤੀ ਗਈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਨੌਂ ਤਰੀਕ ਨੂੰ ਫਿਰ ਤੋਂ ਕੈਂਪ ਲੱਗੇਗਾ, ਜੋ ਕਿ amritsar ਦੇ ਤਿੰਨ ਜਗ੍ਹਾ ਦੇ ਉੱਪਰ ਲੱਗਣਾ ਹੈ। ਤਾਂ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਅੱਗੇ ਆਉਣ ਤਾਂ ਆਪਣਾ ਖੂਨਦਾਨ ਕਰਨ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, ਜਗਬਾਣੀ ਟੀਵੀ, amritsar।